ਇੱਕ ਵਾਰੀ ਫਿਰ ਉਮੜਿਆ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਇੱਕ ਵੱਡੀ ਚਹਿਲ ਪਹਿਲ ਖੋਜੇਵਾਲਾ, ਜ਼ਿਲ੍ਹਾ ਕਪੂਰਥਲਾ ਦੇ ਪਿੰਡ, ਜਿੱਥੇ ਖੋਜੇਵਾਲਾ ਚਰਚ ਦੀ ਪ੍ਰਬੰਧਕੀ ਕਮੇਟੀ ਨੇ ਆਉਣ ਵਾਲੀਆਂ ਸੰਗਤਾਂ ਦੇ ਲਈ ਬਹੁਤ ਹੀ ਅੱਛੇ ਪ੍ਰਬੰਧ ਕਰਕੇ ਸੰਗਤਾਂ ਦਾ ਸਵਾਗਤ ਕੀਤਾ। ਮੁੱਖ ਪਾਸਟਰ ਦਿਓਲ ਜੀ ਨੇ ਸਟੇਜ ਤੇ ਪਹੁੰਚਦਿਆਂ ਹੀ ਸਭ ਤੋਂ ਪਹਿਲਾਂ ਪੂਰੀ ਦੁਨੀਆ ਦੇ ਲੋਕਾਂ ਨੂੰ ਵਧਾਈ ਦਿੱਤੀ ਤੇ ਨਾਲ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੇ ਯੀਸ਼ੂ ਮਸੀਹ ਦਾ ਨਾਮ ਧਰਤੀ ਦਾ ਨਾਮ ਨਹੀਂ, ਪਾਸਟਰ ਦਿਓਲ ਜਨਮ ਸੰਬੰਧੀ ਪਵਿੱਤਰ ਵਚਨਾਂ ਨਾਲ ਨਿਹਾਲ ਕੀਤਾ। ਉਹਨਾਂ ਨੇ ਆਪਣੇ ਪ੍ਰਚਾਰ ਰਾਹੀਂ ਦੱਸਿਆ ਕਿ ਪ੍ਰਭੂ ਯੀਸ਼ੂ ਮਸੀਹ ਜੀ ਦਾ ਜਨਮ ਇੱਕ ਕੁਆਰੀ ਪਵਿੱਤਰ ਮਾਂ ਮਰੀਅਮ ਦੁਆਰਾ ਯਰੂਸ਼ਲਮ ਦੇ ਸ਼ਹਿਰ ਬੈਤਲਹਮ ਵਿੱਚ ਹੋਇਆ। ਉਹਨਾਂ ਨੇ ਦੱਸਿਆ ਕਿ ਕੁਝ ਬੁੱਧੀਹੀਨ ਵਿਦਵਾਨ ਇਹ ਸਵਾਲ ਕਰਦੇ ਹਨ ਕਿ ਕੁਆਰੀ ਮਾਂ ਦੁਆਰਾ ਜਨਮ ਅਸੰਭਵ ਹੈ। ਪਾਸਟਰ ਦਿਓਲ ਜੀ ਨੇ ਕਿਹਾ ਕਿ ਧਰਤੀ ਦੇ ਪਹਿਲੇ ਮਨੁੱਖ ਬਾਬਾ ਆਦਮ ਦੇ ਪਿਤਾ ਦਾ ਕੀ ਨਾਮ ਸੀ? ਧਰਤੀ ਦੀ ਪਹਿਲੀ ਔਰਤ ਹਵਾ ਦੇ ਬਾਪ ਦਾ ਨਾਮ ਕੀ ਸੀ? ਪਰਮੇਸ਼ਵਰ ਦੀ ਸ਼ਕਤੀ ਬਹੁਤ ਵੱਡੀ ਹੈ, ਇਨਸਾਨ ਨੂੰ ਪਰਮੇਸ਼ਵਰ ਦੀ ਸ਼ਕਤੀ ਮੰਨ ਲੈਣੀ ਚਾਹੀਦੀ ਹੈ। ਜਦਕਿ ਕਰੀਬ ਸੱਤ ਸੌ ਪੰਜਾਹ ਸਾਲ ਪੁਰਾਣੀ ਯਸਾਯਾਹ ਨਬੀ ਦੀ ਲਿਖਤ ਸਾਨੂੰ ਦੱਸਦੀ ਹੈ ਕਿ ਇਸ ਲਈ ਪਰਮੇਸ਼ਵਰ ਤੁਹਾਨੂੰ ਆਪ ਨਿਸ਼ਾਨ ਦੇਵੇਗਾ, ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖੇਗੀ। ਪ੍ਰਭੂ ਯੀਸ਼ੂ ਮਸੀਹ ਸਾਰੀ ਮਨੁੱਖ ਜਾਤੀ ਦੇ ਪਾਪਾਂ ਨੂੰ ਮਿਟਾਉਣ ਲਈ ਦੁਨੀਆ ਤੇ ਆਏ। ਪ੍ਰਭੂ ਯੀਸ਼ੂ ਮਸੀਹ ਜੀ ਨੇ ਦੁਨੀਆ ਤੇ ਸ਼ਾਂਤੀ ਅਤੇ ਪ੍ਰੇਮ ਦਾ ਪ੍ਰਚਾਰ ਕੀਤਾ। ਇਸ ਮੌਕੇ ਸਿਸਟਰ ਗੁਰਸ਼ਰਨ ਦਿਓਲ ਨੇ ਪ੍ਰਭੂ ਦਾ ਪੈਗਾਮ ਪੇਸ਼ ਕੀਤਾ। ਉਹਨਾਂ ਦੇ ਦਲੇਰੀ ਭਰੇ ਅੰਦਾਜ਼ ਨੇ ਸੰਗਤਾਂ ਨੂੰ ਕੀਲ ਕੇ ਰੱਖ ਦਿੱਤਾ। ਅੱਜ ਪ੍ਰਭੂ ਯੀਸ਼ੂ ਮਸੀਹ ਦਾ ਪ੍ਰੇਮ ਇਸ ਗੱਲ ਦੀ ਜਿਉਂਦੀ ਜਾਗਦੀ ਮਿਸਾਲ ਹੈ ਕਿ ਦੁਨੀਆ ਦੀ ਸਭ ਤੋਂ ਲੰਬੀ ਕਤਾਰ ਪ੍ਰਭੂ ਯੀਸ਼ੂ ਮਸੀਹ ਦੇ ਦਿੱਤੇ ਗਏ ਸੰਦੇਸ਼ਾਂ ਨੂੰ ਮੰਨਦੀ ਹੈ। ਇਸ ਮੌਕੇ ਪਾਸਟਰ ਦਿਓਲ ਜੀ ਵੱਲੋਂ ਬੇ ਔਲਾਦ ਜੋੜਿਆਂ ਲਈ ਅਤੇ ਸਪੈਸ਼ਲ ਪ੍ਰੇਅਰ ਕੀਤੀ ਗਈ ਅਤੇ ਜਿਨ੍ਹਾਂ ਲਈ ਪਿਛਲੇ ਸਾਲ ਪਾਸਟਰ ਦਿਓਲ ਜੀ ਵੱਲੋਂ ਪ੍ਰੇਅਰ ਕੀਤੀ ਗਈ, ਉਹਨਾਂ ਬੇ ਔਲਾਦ ਜੋੜਿਆਂ ਨੇ ਬੱਚਿਆਂ ਨਾਲ ਹਜ਼ਾਰਾਂ ਲੋਕਾਂ ਵਿੱਚ ਆਪਣੀ ਹਾਜ਼ਰੀ ਭਰੀ ਤੇ ਸੰਗਤਾਂ ਦੇ ਦਰਸ਼ਨ ਕੀਤੇ ਅਤੇ ਨਾਲ ਹੀ ਜਿਨ੍ਹਾਂ ਨੌਜਵਾਨਾਂ ਦੀਆਂ ਸ਼ਾਦੀਆਂ ਨਹੀਂ ਹੁੰਦੀਆਂ, ਉਹਨਾਂ ਦੇ ਬੰਧਨ ਟੁੱਟਣ ਦੀ ਪ੍ਰਾਰਥਨਾ ਕੀਤੀ ਅਤੇ ਨਾਲ ਹੀ ਆਏ ਹੋਏ ਸਾਰੇ ਬਿਮਾਰਾਂ, ਲਾਚਾਰਾਂ, ਦੁਖੀਆਂ ਅਤੇ ਨਸ਼ੇ ਦੀ ਗ੍ਰਿਫਤ ਵਿੱਚ ਜਕੜੇ ਲੋਕਾਂ ਦੀ ਆਜ਼ਾਦੀ ਲਈ ਪਾਸਟਰ ਦਿਓਲ ਜੀ ਨੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਪ੍ਰਾਰਥਨਾ ਕੀਤੀ। ਇਸ ਮੌਕੇ ਪਾਸਟਰ ਗੁਰਸ਼ਰਨ ਦਿਓਲ ਜੀ ਨੇ ਸਮੂਹ ਮਾਨਵਤਾ ਦੇ ਭਲੇ ਲਈ ਪ੍ਰਾਰਥਨਾ ਕੀਤੀ।
ਖੁੱਲੇ ਰਹਿਣਾ, ਖੁੱਲੇ ਰਹਿਣਾ। ਭਾਜੀ, ਬੈਕ ਆਈਏ। ਵੱਡੇ ਭਾਜੀ, ਆ ਜਾਓ। ਪ੍ਰਧਾਨ ਜੀ, ਵੇਟ। ਇੱਕ ਹੋਰ ਕਰਨਾ ਵੱਡਾ ਗਰੁੱਪ।
ਬਹੁਤ ਬਹੁਤ ਹੈ ਕਰਦੀ ਹੈ।
ਆਓ ਆਓ ਬੇਟਾ ਜੀ, ਆਓ ਬੇਟਾ ਜੀ। ਚਲੋ ਦੁਬਾਰਾ ਅੰਦਰ ਆ ਜਾ, ਇੱਧਰ ਆ ਜਾ, ਇੱਧਰ ਆ ਵੀ ਅੱਗੇ।
ਮੇਰੇ ਭਾਈ ਮੇਰੇ ਭਾਈ।
ਉਹ ਲਾਉਣ ਲੈ ਗਿਆ ਮਾਈਕ ਮੋਟਰ ਤੇ। ਮੈਂ ਤਾਂ ਕਹਿੰਦਾ ਮਾਈਕ ਉਹਨਾਂ ਦਾ ਹੀ ਆ।
ਕੌਣ ਲੱਗਾ?
ਮੰਤਰੀ ਲੱਗਾ ਪਿਆ।
ਉਹ ਜਾ ਉਹ ਬੰਦੇ ਦਾ। ਪਾਸਟਰ ਜੀ, ਅੱਜ ਕ੍ਰਿਸਮਸ ਦੇ ਦਿਨ ਤੇ ਤੁਹਾਡੇ ਕੋਲ ਜਨਤਾ ਨੂੰ ਕੀ ਵਧਾਈ ਸੰਦੇਸ਼ ਹੈ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਮੈਨੂੰ ਇਸ ਚੈਨਲਸ ਦੇ ਮਾਧਿਅਮ ਰਾਹੀਂ ਦੇਖ ਰਹੇ ਆ, ਮੈਂ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ। ਤੇ ਅੱਜ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤੇ ਉਸ ਦੇ ਮੌਕੇ ਦੇ ਉੱਤੇ ਅਸੀਂ ਸਾਰਿਆਂ ਨੂੰ ਪੀਸ ਤੇ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਤੇ ਜੋ ਕਿ ਹਰ ਇੱਕ ਇਨਸਾਨ ਦੇ ਜੀਵਨ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ, ਚਾਹੇ ਉਹਦੀ ਉਹ ਸਪਿਰਚੁਅਲ ਲਾਈਫ ਹੈ, ਚਾਹੇ ਉਹਦੀ ਸੰਸਾਰਿਕ ਜ਼ਿੰਦਗੀ ਹੈ। ਸੋ ਜਿਹੜਾ ਪੀਸ ਹੈ ਬਹੁਤ ਅਹਿਮ ਹੈ, ਤੇ ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਸੰਦੇਸ਼ ਜਿਹੜਾ ਹੈ ਉਹ ਸ਼ਾਂਤੀ ਦਾ ਦਿੱਤਾ ਹੈ। ਤੇ ਅੱਜ ਸਾਡੇ ਦੁਆਰਾ ਵੀ ਖੋਜੇਵਾਲ ਦੀ ਧਰਤੀ ਤੋਂ ਸਾਰੀ ਦੁਨੀਆ ਨੂੰ, ਆਈ ਹੋਈ ਸੰਗਤ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਗਿਆ।
ਪਾਸਟਰ ਜੀ, ਜਿਹੜੇ ਸਾਡੀ ਨਵੀਂ ਪੀੜ੍ਹੀ ਆ, ਉਹਨਾਂ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ, ਪ੍ਰਭੂ ਯਿਸੂ ਮਸੀਹ ਦੀ ਸ਼ੁਰੂਆਤ, ਜਨਮ, ਉਹਨਾਂ ਦਾ ਜੀਵਨ ਕਿੱਥੋਂ ਸ਼ੁਰੂ ਹੋਇਆ ਸੀ? ਥੋੜਾ ਬਰੀਫ ਦੱਸੋ।
ਐਕਚੁਅਲੀ ਜੇ ਅਸੀਂ ਇਤਿਹਾਸ ਦੇ ਅਨੁਸਾਰ ਇਹਦੇ ਉੱਤੇ ਥੋੜਾ ਧਿਆਨ ਕਰੀਏ ਤਾਂ ਪਵਿੱਤਰ ਬਾਈਬਲ ਦੱਸਦਾ ਹੈ ਕਿ ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ ਤੇ ਇਨਸਾਨ ਦਾ ਰਿਸ਼ਤਾ ਜਦੋਂ ਪਰਮੇਸ਼ਵਰ ਦੇ ਨਾਲੋਂ ਟੁੱਟ ਗਿਆ, ਫਿਰ ਪਰਮੇਸ਼ਵਰ ਨੇ ਇੱਕ ਯੋਜਨਾ ਨੂੰ ਤਿਆਰ ਕੀਤਾ ਕਿ ਉਸੇ ਇਨਸਾਨ ਨੂੰ ਸ੍ਰਿਸ਼ਟੀ ਨੂੰ ਦੁਬਾਰਾ ਆਪਣੇ ਨਾਲ ਜੋੜਿਆ ਜਾਵੇ। ਤੇ ਫਿਰ ਬਾਈਬਲ ਦੱਸਦਾ ਹੈ ਕਿ ਪ੍ਰਭੂ ਯੀਸੂ ਮਸੀਹ ਇਸ ਧਰਤੀ ਉੱਤੇ ਆਏ ਤੇ ਉਹ ਰਿਸ਼ਤੇ ਨੂੰ ਗੰਢਣ ਦੇ ਲਈ ਇਸ ਧਰਤੀ ਦੇ ਉੱਤੇ ਸੱਚਾਈ ਤੇ ਕਿਰਪਾ ਦੇ ਨਾਲ ਇਸ ਧਰਤੀ ਦੇ ਉੱਤੇ ਉਹਨਾਂ ਨੇ ਪਵਿੱਤਰ ਆਤਮਾ ਦੇ ਦੁਆਰਾ ਜਨਮ ਲਿਆ। ਤੇ ਇਸੇ ਕਰਕੇ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਆ, ਇੱਕ ਸ਼ਾਂਤੀ ਆ ਗਈ ਇਨਸਾਨ ਨੂੰ ਪਰਮੇਸ਼ਵਰ ਦੇ ਨਾਲ ਦੁਬਾਰਾ ਮਿਲਾਪ ਦੇ ਵਿੱਚ ਆ ਕੇ।
ਕ੍ਰਿਸਚਨ ਦੇ ਵੱਡੇ ਦਿਨ ਦੇ ਨਾਮ ਤੇ ਜਾਣਿਆ ਜਾਂਦਾ ਸਰ।
ਉਹ ਤਾਂ ਬਹੁਤ ਸਧਾਰਨ ਜਿਹੀ ਗੱਲ ਹੈ ਕਿ ਯੂਨੀਵਰਸ ਦੇ ਅੰਦਰ ਜਦੋਂ ਅਸੀਂ ਦੇਖਦੇ ਹਾਂ ਤੇ ਜਿਹੜੇ ਦਿਨ ਆ, ਮੌਸਮ ਆ, ਉਹ ਬਦਲਦੇ ਆ, ਤੇ ਉਹ ਐਕਚੁਅਲੀ ਉਹਦੇ ਨਾਲ ਜਿਹੜਾ ਉਹ ਲਿੰਕ ਕਰਦਾ ਗੱਲ, ਇਸ ਕਰਕੇ ਉਹਨੂੰ ਵੱਡਾ ਦਿਨ ਵੀ ਕਿਹਾ ਜਾਂਦਾ ਹੈ। ਦਿਨਾਂ ਦਾ ਫਰਕ ਪੈ ਜਾਂਦਾ।
ਕ੍ਰਿਸਮਸ ਡੇ ਦੇ ਉੱਤੇ ਸੰਗਤਾਂ ਨੂੰ ਕੀ ਸੰਦੇਸ਼ ਹੈ?
ਸੰਗਤਾਂ ਨੂੰ ਸਭ ਤੋਂ ਵੱਡਾ ਸੰਦੇਸ਼ ਇਹ ਆ ਕਿ ਆਪਣੀ ਕਿਰਤ ਕਰੋ, ਪਰਮੇਸ਼ਵਰ ਦਾ ਸਿਮਰਨ ਕਰੋ ਤੇ ਕਿਸੇ ਉੱਤੇ ਜ਼ੁਲਮ ਨਾ ਕਰੋ। ਜੋ ਪਰਮਾਤਮਾ ਨੇ ਦਿੱਤਾ ਆ ਉਹਦੇ ਰਜ਼ਾ ਦੇ ਵਿੱਚ ਰਹੋ ਔਰ ਕੋਸ਼ਿਸ਼ ਕਰੋ ਆਪਣੇ ਜੀਵਨ ਦੇ ਅੰਦਰ ਅੱਗੇ ਵਧਣ ਦੇ ਲਈ।
ਪਾਸਟਰ, ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਲਈ ਬਹੁਤ ਵੱਡੇ ਸੰਦੇਸ਼ ਆ। ਪਹਿਲਾ ਸੰਦੇਸ਼ ਤਾਂ ਇਹੀ ਆ ਕਿ ਅੱਜ ਕੱਲ ਅਸੀਂ ਜਿਹੜੀ ਆਰਟੀਫਿਸ਼ੀਅਲ ਜਿਹੜੀ ਇੰਟੈਲੀਜੈਂਸੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਅਸੀਂ ਫਸ ਗਏ ਆ। ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਿਆ, ਸਾਨੂੰ ਲੱਗਦਾ ਆ ਕਿ ਉਹਦੇ ਵਿੱਚ ਅਸੀਂ ਜ਼ਿਆਦਾ ਅੱਗੇ ਵੱਧ ਸਕਦੇ ਆ, ਪਰ ਜਿਹੜਾ ਆਪਣਾ ਲਾਈਫ ਸਟਾਈਲ ਪਰਮੇਸ਼ਵਰ ਦੇ ਵੱਲੋਂ ਦਿੱਤਾ ਗਿਆ ਉਹਨੂੰ ਨਾ ਬਦਲਿਆ ਜਾਵੇ, ਨਸ਼ਿਆਂ ਤੋਂ ਦੂਰ ਰਿਹਾ ਜਾਵੇ ਔਰ ਜੋ ਸਮਾਜਿਕ ਬੁਰਾਈਆਂ ਆ ਉਹਦਾ ਹਿੱਸਾ ਨਹੀਂ ਬਣਨਾ ਚਾਹੀਦਾ, ਔਰ ਪਰਮੇਸ਼ਵਰ ਦੀ ਆਗਿਆਕਾਰੀ ਨੂੰ ਜਾਣਨਾ ਤੇ ਉਹਦੇ ਨਾਲ ਜੁੜੇ ਰਹਿਣ ਬਾਰੇ ਅੱਜ ਦੀ ਪੀੜ੍ਹੀ ਲਈ ਬਹੁਤ ਵੱਡਾ ਸੰਦੇਸ਼ ਹੈ।
ਤੁਸੀਂ ਅੱਜ ਵੀ ਪ੍ਰਾਰਥਨਾ ਕੀਤੀ, ਹਰ ਸਾਲ ਪ੍ਰਾਰਥਨਾ ਹੁੰਦੀ ਹੈ, ਲਾਸਟ ਵਾਰ ਪ੍ਰਾਰਥਨਾ ਹੁੰਦੀ ਹੈ।
ਤੇ ਕਿੰਨੇ ਕੁ ਜਿਹੜੇ ਜਵਾਕਾਂ ਦੇ ਸੰਗਤ ਆਈ?
ਸੌਰੀ?
ਜਿਹੜੀ ਲਾਸਟ ਵਾਰ ਤੁਸੀਂ ਪ੍ਰਾਰਥਨਾ ਕੀਤੀ, ਤਾਂ ਅੱਜ ਵੀ ਪ੍ਰਾਰਥਨਾ ਹੋਈ ਬੱਚਿਆਂ ਵਾਸਤੇ, ਕਈ ਪ੍ਰਾਰਥਨਾ ਲਾਸਟ ਵਾਰ ਕੀਤੀ ਸੀ, ਉਹ ਕਿੰਨੀ ਕੁ ਸੰਗਤ ਆਈ ਹੈ?
ਸੰਗਤ ਤੁਹਾਡੇ ਕੈਮਰਿਆਂ ਦੇ ਵਿੱਚ ਪਬਲਿਕ ਨੇ ਦੇਖ ਲੈਣੀ ਆ, ਪਰ ਗੱਲ ਇਹ ਆ ਕਿ ਜੋ ਆਪਾਂ ਕਹਿੰਦੇ ਆ ਮੰਚ ਦੇ ਉੱਤੇ, ਜੋ ਆਪਾਂ ਪ੍ਰੇਅਰਸ ਕਰਦੇ ਆ, ਉਹਨਾਂ ਦੇ ਰਿਜ਼ਲਟ ਕੀ ਆ। ਮੈਨੂੰ ਪਤਾ ਨਹੀਂ ਤੁਸੀਂ ਕੈਪਚਰ ਕੀਤਾ ਜਾਂ ਨਹੀਂ ਕੀਤਾ, ਘੱਟੋ ਘੱਟ ਡੇਢ ਸੌ ਤੋਂ ਦੋ ਸੌ ਦੇ ਕਰੀਬ ਨਵ ਜੰਮੇ ਬੱਚੇ ਤੁਸੀਂ ਦੇਖੇ ਆ। ਤੇ ਅੱਜ ਵੀ ਉਹ ਪਰਿਵਾਰਾਂ ਨੂੰ ਤੁਸੀਂ ਦੇਖਿਆ ਆ ਜਿਨ੍ਹਾਂ ਦੇ ਕੋਲ ਬੱਚੇ ਹੈ ਨਹੀਂ, ਉਹ ਵੀ ਮੇਰਾ ਖਿਆਲ ਤਿੰਨ ਸਾਢੇ ਤਿੰਨ ਸੌ ਦੀ ਗੈਦਰਿੰਗ ਦੇ ਵਿੱਚ ਲੋਕ ਆਏ ਸੀ, ਜਿਨ੍ਹਾਂ ਲਈ ਅਸੀਂ ਪ੍ਰੇਅਰ ਕੀਤੀ ਆ। ਤੇ ਜਿਹੜੇ ਵਿਸ਼ਵਾਸ ਕਰਨਗੇ, ਹੋਪਫੁਲੀ ਅਗਲੇ ਸਾਲ ਫਿਰ ਅਹ, ਮੈਂ ਉਮੀਦ ਕਰਦਾ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੁਸੀਂ ਇੱਥੇ ਹੋਵੋ ਸਾਡੇ ਨਾਲ ਤੇ ਤੁਸੀਂ ਉਹਨਾਂ ਦੇ ਹੱਥਾਂ 'ਚ ਵੀ ਬੱਚੇ ਦੇਖੋਗੇ।
ਰਾਜ ਸਾਹਿਬ, ਤੁਸੀਂ ਯੂਥ ਦੇ ਪ੍ਰੈਜ਼ੀਡੈਂਟ ਬਣੇ ਹੋ ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਅੱਜ ਕ੍ਰਿਸਮਸ ਦੇ ਸ਼ੁਭ ਮੌਕੇ ਦੇ ਉੱਤੇ ਸਾਰੀ ਦੁਨੀਆ ਦੇ ਵਿੱਚ ਵਸਦੇ ਹੋਏ ਅ, ਮਸੀਹ ਭੈਣਾਂ ਭਾਈਆਂ ਨੂੰ ਕ੍ਰਿਸਮਸ ਦੀਆਂ ਮੁਬਾਰਕਾਂ ਦਿੰਦਾ ਔਰ ਸਭ ਨੂੰ ਅ, ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਜੀ।
ਔਰ ਕੋਈ ਮੈਸੇਜ ਯੂਥ ਵਾਸਤੇ?
ਇਹ ਜਿਹੜਾ ਯੈਸ, ਜਿਹੜਾ ਦੋ ਹਜ਼ਾਰ ਛੱਬੀ ਆ ਰਿਹਾ ਜੀ, ਸਾਰਿਆਂ ਦੇ ਵਾਸਤੇ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ ਔਰ ਯੂਥ ਇਸ ਵਰੇ ਦੇ ਵਿੱਚ ਬਹੁਤ ਤਰੱਕੀਆਂ ਕਰੇ।
ਤੁਹਾਨੂੰ ਇਸ ਟਾਈਮ?
ਮੈਂ ਸ਼ੁਭ ਕਾਮਨਾ ਕਰਦਾ, ਪਰਮੇਸ਼ਰ ਦੀ ਹਜ਼ੂਰੀ 'ਚ ਦੁਆ ਕਰਦਾ ਜੀ।
ਔਰ ਨਸ਼ਿਆਂ ਤੋਂ ਬਚਾਉਣ ਲਈ ਯੂਥ ਨੂੰ ਤੁਸੀਂ ਕੀ ਸਲਾਹ ਲਓਗੇ?
ਹਾਂਜੀ। ਜੀ, ਯੂਥ ਬਿਲਕੁਲ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਵੇ ਔਰ ਪ੍ਰਾਰਥਨਾ ਕਰੇ ਔਰ ਪ੍ਰਭੂ ਦੇ ਵਚਨ ਨਾਲ ਜੁੜੇ ਔਰ ਨਸ਼ਿਆਂ ਤੋਂ ਦੂਰ ਰਵੇ ਜੀ।